ਮਸ਼ਹੂਰ ਪੰਜਾਬੀ ਅਦਾਕਾਰਾ ਗੁਰਲੀਨ ਚੋਪੜਾ ਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਅਜਿਹਾ ਖੁਲਾਸਾ ਕੀਤਾ, ਜਿਸ ਨੂੰ ਜਾਣਨ ਤੋਂ ਬਾਅਦ ਹਰ ਕੋਈ ਹੈਰਾਨ ਹੈ। ਦਰਅਸਲ ਬੱਬੂ ਮਾਨ ਦੇ ਨਾਲ ਫਿਲਮ ਹਸ਼ਰ ਦੇ ਵਿੱਚ ਨਜ਼ਰ ਆ ਚੁੱਕੀ ਅਦਾਕਾਰਾ ਗੁਰਲੀਨ ਨੇ ਸੋਸ਼ਲ ਮੀਡੀਆ ਉੱਪਰ ਅਜਿਹੀ ਪੋਸਟ ਸ਼ੇਅਰ ਕੀਤੀ, ਜਿਸ ਨੂੰ ਪੜ੍ਹਨ ਤੋਂ ਬਾਅਦ ਹਰ ਕੋਈ ਹੈਰਾਨ ਰਹਿ ਗਿਆ। ਅਦਾਕਾਰਾ ਗੁਰਲੀਨ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੋਸਟ ਸ਼ੇਅਰ ਕਰਦੇ ਹੋਏ ਕੈਪਸ਼ਨ ਵਿੱਚ ਲਿਖਿਆ, "ਮੈਂ ਦੁਨੀਆ ਦੀ ਹਰ ਸਮੱਸਿਆ ਨੂੰ ਆਪਣੇ ਘਰ ਦੀ ਨੈਚੁਰਲ ਡਾਈਟ ਦੇ ਨਾਲ ਠੀਕ ਕਰਦੀ ਹਾਂ, ਜਿਸ 'ਚ ਅਨਿਯਮਿਤ ਹਾਰਮੋਨਲ, ਚਿਹਰੇ ਤੇ ਆਉਣ ਵਾਲੇ ਵਾਲ, pigmentation, pregnancy diet, diabetes, thyroid, back pain, brain tumour ਅਤੇ ਵਾਲਾਂ ਦਾ ਡਿੱਗਣਾ ਸਣੇ ਸਭ ਸਮੱਸਿਆਵਾਂ ਹੱਲ ਕੀਤੀਆਂ ਹਨ। ਰੱਬ ਨੇ ਸਾਨੂੰ ਸਭ ਕੁਝ ਦਿੱਤਾ ਹੈ ਜੋ ਸਾਡੇ ਘਰ ਵਿੱਚ ਹੀ ਹੈ।" ਇਸ ਤੋਂ ਇਲਾਵਾ ਅਦਾਕਾਰਾ ਆਪਣੀ ਫਿਟਨੈਸ ਦੇ ਵੀਡੀਓਜ਼ ਅਕਸਰ ਸ਼ੇਅਰ ਕਰਦੀ ਰਹਿੰਦੀ ਹੈ। ਬੀਤੇ ਦਿਨੀ ਅਦਾਕਾਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਪਿੰਡ ਦੀਆਂ ਕੁਝ ਤਸਵੀਰਾਂ ਸਾਂਝਾ ਕੀਤੀਆਂ ਸਨ। ਇਸ ਪੋਸਟ ਰਾਹੀਂ ਹੀ ਅਦਾਕਾਰਾ ਨੇ ਖੁਲਾਸਾ ਕਰ ਲਿਖਿਆ ਸੀ ਕਿ ਇਹ ਹੈ ਮੇਰੀ ਡਾਈਟ, ਜਿਸ ਦੇ ਨਾਲ ਮੈਂ ਬ੍ਰੇਨ ਟਿਊਮਰ ਵਰਗੀ ਸਮੱਸਿਆ ਠੀਕ ਕੀਤੀ ਹੈ, ਨੈਚੁਰਲ ਘਰ ਦੀ ਡਾਈਟ ਨਾਲ। ਅਦਾਕਾਰਾ ਅਕਸਰ ਫੈਨਸ ਦੇ ਨਾਲ ਕਈ ਘਰੇਲੂ ਤਰੀਕੇ ਸ਼ੇਅਰ ਕਰਦੀ ਰਹਿੰਦੀ ਹੈ, ਜਿਸ ਰਾਹੀਂ ਘਰ ਦੇ ਵਿੱਚ ਮੌਜੂਦ ਚੀਜ਼ਾਂ ਨਾਲ ਹੀ ਉਹ ਖੁਦ ਨੂੰ ਸਿਹਤਮੰਦ ਰੱਖਦੀ ਹੈ।